ਅਕਸਰ ਜਿਹੜੀਆਂ ਨਾ ਜੀ ਲੇਡੀਜ਼, ਓਲਡ ਲੇਡੀਜ਼ ਉਹ ਹੁੰਦੀਆਂ ਸੀਗੀਆਂ, ਕੋਈ 60, 65 ਦੀਆਂ, 70 ਤੱਕ ਦੀਆਂ ਲੇਡੀਜ਼ ਵੀ।
ਹਾਂਜੀ। ਹਾਂਜੀ, ਹਾਂਜੀ।
ਤੇ ਉਹਨਾਂ ਨੂੰ ਸਾਡੇ ਹੁੰਦੀ ਸੀ ਜੀ ਇੱਕ, ਅਸੀਂ ਉਹਨਾਂ ਨੂੰ ਮਾਸੀ ਜੀ ਕਹਿੰਦੇ ਸੀਗੇ।
ਹਾਂਜੀ।
ਮਾਸੀ ਜੀ ਇੱਕ ਸ਼ਬਦ ਜਿਹੜਾ ਆਮ ਹੁੰਦਾ ਸੀਗਾ।
ਹਾਂਜੀ।
ਜਿਹੜਾ ਕੋਈ ਇਸ ਤਰੀਕੇ ਦਾ, ਜਿੱਦਾਂ ਕਈ ਵਾਰੀ ਵਿਆਹਾਂ ਦੇ ਵਿੱਚ ਵੀ ਸਾਡੇ ਘਰਾਂ ਦੇ ਵਿੱਚ ਉਹ ਖਾਣਾ ਪਕਾਉਣ ਦੀ ਜ਼ਿੰਮੇਵਾਰੀ ਜਿਹੜੀ ਲੈ ਲੈਂਦੀ ਸੀ ਲੇਡੀਜ਼ ਪਹਿਲਾਂ।
ਹਾਂ, ਹਾਂ।
ਅੱਜ ਤੋਂ ਕੋਈ 20, 25, 30 ਸਾਲ ਪੁਰਾਣੀ ਜਾਂ ਉਸ ਤੋਂ ਵੀ ਪਿੱਛੇ ਦੀਆਂ ਗੱਲਾਂ ਐਸੇ ਤਰ੍ਹਾਂ ਹੀ ਸੀਗੀਆਂ।
ਬਿਲਕੁਲ।
ਉਹ ਮਾਸੀਆਂ ਕਹਿੰਦੇ ਸੀ ਉਹਨਾਂ ਨੂੰ, ਮਾਸੀ ਕਹਿੰਦੇ ਸੀ ਸਾਰੇ ਹੀ।
ਹਾਂ, ਹਾਂ, ਹਾਂ।
ਤੇ ਉਹ ਸਾਰੇ ਘਰ ਦਾ ਖਿਆਲ ਰੱਖਦੀ ਸੀ। ਵਿਆਹਾਂ ਸ਼ਾਦੀਆਂ ਦੇ ਵਿੱਚ ਖਾਣਾ ਪਕਾਉਣ ਦੀ ਜ਼ਿੰਮੇਵਾਰੀ ਉਹਨਾਂ ਦੇ ਹੱਥ 'ਚ ਹੁੰਦੀ ਸੀਗੀ।
ਹਾਂਜੀ।
ਉਹਨਾਂ ਦਾ ਬੜਾ ਸਤਿਕਾਰ ਹੁੰਦਾ ਸੀ।
ਹਾਂਜੀ, ਹਾਂਜੀ। ਇਹ ਜਿਹੜੀ ਤੁਸੀਂ ਗੱਲ ਕਰੀ ਹੈ ਨਾ, ਜੀ। ਜਿਵੇਂ ਕਹਿ ਲਓ ਵੀ ਵਿਆਹਾਂ ਸ਼ਾਦੀਆਂ ਦੇ ਵਿੱਚ ਤੇ ਉਹ ਇੱਕ ਲਾਗੀ ਹੁੰਦੇ ਸੀਗੇ।
ਲਾਗੀ।
ਤੇ ਉਹਨਾਂ ਨੇ ਵਿਆਹਾਂ ਸ਼ਾਦੀਆਂ ਦੇ ਵਿੱਚ ਸਾਰਾ ਕੰਮ ਸਾਂਭਣਾ, ਸਾਰੀ ਚੀਜ਼ ਬਸ ਸਾਂਭਣੀ ਤੇ ਭਾਂਡਿਆਂ ਦੀ ਸੇਵਾ, ਭਾਂਡੇ ਮਾਂਜਣ ਦੀ ਸੇਵਾ ਤੇ ਉਹ ਕਰਦੀਆਂ ਹੁੰਦੀਆਂ ਸੀਗੀਆਂ।
ਉਹ ਘਰ ਦੇ ਜੀਆਂ ਦੀ ਤਰ੍ਹਾਂ ਹੀ ਹੁੰਦੇ ਸੀਗੇ ਉਹ।
ਹਾਂ, ਉਹ ਆਪਣੇ ਘਰ ਦੇ ਪੱਕੇ ਹੀ ਮੈਂਬਰ ਹੁੰਦੇ ਸੀਗੇ। ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਲਾਗੀ ਹੁੰਦੇ ਸੀਗੇ। ਤੇ ਉਹਨਾਂ ਨੂੰ ਆਪਾਂ ਜਿਵੇਂ ਅੱਜ ਕਿਸੇ ਤੋਂ ਆਪਾਂ ਕੋਈ ਕੰਮ ਕਰਵਾਉਂਦੇ ਹਾਂ, ਉਹਨਾਂ ਨੂੰ ਆਪਾਂ ਨਗਦ ਪੈਸੇ ਦਿੰਦੇ ਹਾਂ।
ਜੀ।
ਉਹਨਾਂ ਨਾਲ ਸੇਪੀ ਚੱਲਦੀ ਹੁੰਦੀ ਸੀਗੀ।
ਸੇਪੀ?
ਹਾਂਜੀ, ਸੇਪੀ।
ਇਹ ਤੁਸੀਂ ਮਤਲਬ ਕਿ 50 ਕੁ ਸਾਲ ਪਿੱਛੇ ਦੀ ਗੱਲ ਕਰ ਰਹੇ ਹੋ?
ਉਹ 50 ਕਹਿ ਲਓ ਵੀ, ਹਾਂ, ਘੱਟੋ ਘੱਟ 50, 1950 ਤੋਂ ਪਹਿਲਾਂ ਦੀਆਂ ਗੱਲਾਂ ਨੇ, 60-60 ਦੇ ਕਰੀਬ। ਹਾਂ।
ਅੱਛਾ।
ਹਾਂ, ਹਾਂ। ਸੇਪੀ ਹੁੰਦਾ ਮਤਲਬ 6 ਮਹੀਨੇ ਬਾਅਦ ਉਹਨਾਂ ਨੂੰ ਆਪਾਂ ਦਾਣੇ ਵਗੈਰਾ ਦਿੰਦੇ ਹੁੰਦੇ ਸੀਗੇ। ਵੇਖੋ ਕਿੰਨਾ ਸਬਰ ਤੇ ਸੰਤੋਖ।
ਮਤਲਬ ਕਿ ਉਹ ਪੈਸੇ ਦਾ ਆਦਾਨ ਪ੍ਰਦਾਨ ਨਹੀਂ ਸੀ ਹੈਗਾ।
ਹਾਂ, ਉਦੋਂ ਕਰੰਸੀ।
ਉਹ ਐਸੇ ਤਰ੍ਹਾਂ ਹੀ ਸੀਗਾ ਕਿ 6 ਮਹੀਨੇ ਬਾਅਦ ਜਦੋਂ ਫਸਲ ਹੋਣੀ ਤੇ ਉਹਨਾਂ ਨੂੰ ਦੇਣੀ, ਉਸ ਨੂੰ ਸੇਪੀ ਕਹਿੰਦੇ ਸੀਗੇ?
ਹਾਂ, ਉਹਨੂੰ ਸੇਪੀ ਕਹਿੰਦੇ ਸੀਗੇ।
ਸੱਸੇ ਤੋਂ?
ਹਾਂ, ਜਾਂ ਵਿੱਚ ਵਿਚਾਲੇ ਦੀ ਵੀ ਜੇ ਉਹਨਾਂ ਨੂੰ ਕੋਈ ਜ਼ਰੂਰਤ ਪੈਂਦੀ ਸੀ ਤਾਂ ਉਹ ਚੀਜ਼।
ਨਹੀਂ, ਉਹ 6 ਮਹੀਨੇ ਬਾਅਦ ਸੀ, ਇਸ ਕਰਕੇ ਛੇਪੀ ਤਾਂ ਨਹੀਂ ਸੀ ਕਿ ਸੇਪੀ ਓ ਸੀ, ਸੱਸੇ ਤੋਂ ਸੀ?
ਹਾਂ, ਸੱਸੇ ਨਾਲ, ਹਾਂ, ਈੜੀ ਵਾਲਾ ਸੱਸਾ, ਸੇਪੀ।
ਸੱਸੇ ਨੂੰ ਲਾਂ, ਪੱਪੇ ਨੂੰ ਬਿਹਾਰੀ।
ਹਾਂ, ਉਹ ਮਿਸਤਰੀਆਂ ਨਾਲ ਵੀ ਸੇਪੀ ਚੱਲਦੀ ਹੁੰਦੀ ਸੀਗੀ।
ਸੇਪੀ ਸ਼ਬਦ ਜੀ ਮੈਂ ਤਾਂ ਪਹਿਲੀ ਵਾਰ ਸੁਣਿਆ ਹੈ। ਜਗਸੀਰ ਜੀ ਨੇ ਕਿਉਂਕਿ ਕਾਫੀ ਅਧਿਐਨ ਕਰੇ ਹੋਏ ਨੇ, ਇਹਨਾਂ ਨੂੰ ਪਤਾ ਹੈ, ਤਾਂ ਤੁਸੀਂ ਵੀ ਜ਼ਰੂਰ ਇਹਦੇ ਵਿੱਚ ਜਿਹੜਾ ਆਪਣਾ ਗਿਆਨ ਦਿਓ ਸਾਨੂੰ, ਸਾਡੇ ਗਿਆਨ 'ਚ ਵਾਧਾ ਕਰਿਓ। ਦੇਖਣ ਵਾਲੇ ਸਰੋਤੇ ਹੋਰ ਵੀ ਬਹੁਤ ਨੇ, ਕਮੈਂਟ ਕਰਕੇ ਜ਼ਰੂਰ ਦੱਸੋ ਸੇਪੀ। ਅੱਛਾ, ਸੇਪੀ ਦੇ ਅਧੀਨ ਉਹਨਾਂ ਨੂੰ ਅਸੀਂ ਦਾਣੇ ਦਿੰਦੇ ਸੀਗੇ।
ਹਾਂ, ਹਾਂ, ਹਾਂ। ਇਹਦੇ ਤੋਂ ਬਿਨਾਂ ਹਰ ਪਿੰਡ ਦੇ ਵਿੱਚ ਇੱਕ ਕਾਰਖਾਨਾ ਹੁੰਦਾ ਸੀਗਾ।
ਕਾਰਖਾਨਾ?
ਹਾਂ, ਜਿਵੇਂ ਅੱਜ ਫੈਕਟਰੀਆਂ ਲੱਗੀਆਂ ਹੋਈਆਂ ਨੇ, ਵਰਕਸ਼ਾਪਾਂ ਲੱਗੀਆਂ ਹੋਈਆਂ ਨੇ, ਜੀ। ਉਹ ਪਿੰਡਾਂ ਦੇ ਵਿੱਚ ਨਾ ਕਾਰਖਾਨੇ ਲੱਗੇ ਹੁੰਦੇ ਸੀਗੇ।
ਜੀ।
ਉੱਥੇ ਜਿਹੜੇ ਮਿਸਤਰੀ ਆ, ਉਹ ਹਲ, ਪੰਜਾਲੀ, ਸੁਹਾਗੇ ਤੇ ਇਹ ਚੀਜ਼ਾਂ ਉੱਥੇ ਠੀਕ ਕਰਦੇ ਹੁੰਦੇ ਸੀਗੇ।
ਅੱਛਾ, ਉਹਨੂੰ ਕਾਰਖਾਨਾ ਕਹਿੰਦੇ ਸੀ?
ਹਾਂ, ਕਾਰਖਾਨਾ ਕਹਿੰਦੇ ਹੁੰਦੇ ਸੀਗੇ। ਮੈਸਾਂ ਦੇ ਸੰਗਲ ਵਗੈਰਾ।
ਹਾਂ।
ਤੇ ਹਾਏ ਹਾਏ। ਹਾਂ, ਹਾਂ, ਮੈਸਾਂ ਦੇ ਸੰਗਲ ਵਗੈਰਾ ਉਹ
ਹੋਰ ਇਹੋ ਜਿਹੇ ਨਾਂ ਲਓ, ਮੈਨੂੰ ਬੜਾ ਅੱਛੇ ਲੱਗ ਰਹੇ ਆ।
ਉਹ ਨਿਆਣਿਆਂ ਦੀਆਂ ਖੇਡਾਂ ਖੂਡਾਂ।
ਉਹ ਜਿਹੜਾ ਬਣਾ ਲੈਂਦੇ, ਗਡੀਰਨਾ ਜਿਹਾ ਵੀ ਬਣਾ ਲੈਂਦੇ ਤੇ।
ਹਾਂ, ਕਿਸੇ ਨੂੰ ਗਡੀਰਾ ਜਿਹਾ ਬਣਾ ਕੇ ਦੇ ਤਾ।
ਹਾਂ।
ਤੇ ਕਿਸੇ ਨੂੰ ਕੋਈ, ਉਦੋਂ ਟਰੈਕਟਰ ਵੀ ਛੋਟੇ ਛੋਟੇ, 60 ਦੇ ਵਿੱਚ ਨਾ ਟਰੈਕਟਰ ਆ ਗਏ ਸੀਗੇ ਆਪਣੇ ਪੰਜਾਬ ਦੇ ਵਿੱਚ।
ਹਾਂ, ਹਾਂ।
ਤੇ ਉਹ ਟਰੈਕਟਰ ਦੀ ਕੋਈ ਸ਼ੇਪ ਜਿਹੀ ਬਣਾ ਕੇ ਦੇ ਤੀ, ਕਿਸੇ ਨੂੰ ਕੋਈ ਮੱਛੀ ਜਿਹੀ ਬਣਾ ਕੇ ਦੇ ਤੀ, ਕਿਸੇ ਨੂੰ ਕੁਛ ਬਣਾ ਕੇ ਦੇ ਤਾ, ਜਹਾਜ਼ ਟਾਈਪ ਜਿਹਾ ਬਣਾ ਕੇ ਦੇ ਤਾ। ਤੇ ਉਹ ਮਿਸਤਰੀ ਨਿਆਣਿਆਂ ਨੂੰ ਵੀ ਚੀਜ਼ਾਂ ਬਣਾਉਂਦੇ ਹੁੰਦੇ ਸੀਗੇ। ਤੇ ਜਦੋਂ ਕੋਈ ਛੋਟਾ ਕੰਮ ਹੁੰਦਾ ਸੀਗਾ, ਫਿਰ ਉਹ ਕੱਲਾ ਕੱਲਾ ਮਿਸਤਰੀ ਕੰਮ ਕਰਦਾ ਹੁੰਦਾ ਸੀਗਾ।
ਅੱਛਾ।
ਜਿਵੇਂ ਕੋਈ ਮੰਜੇ ਦਾ ਕਹਿ ਲਓ ਸੇਰਵਾ ਟੁੱਟ ਗਿਆ ਤਾਂ ਹਾਂ, ਸੇਰਵਾ ਟੁੱਟ ਗਿਆ ਤਾਂ ਉਹਨਾਂ ਨੇ ਉਹਦੇ ਨਾਲ ਤੇਸੇ ਨਾਲ ਘੜ ਕੇ ਉਹ ਸੇਰਵਾ ਉਹ ਮੰਜੇ ਦਾ ਉਹ ਠੀਕ ਕਰ ਦੇਣਾ ਤੇ ਅਰਲੀ ਵਗੈਰਾ ਬਣਾ ਕੇ ਦੇਣੀ ਪੰਜਾਲੀ ਦੇ ਵਿੱਚ ਪਾਉਣ ਵਾਸਤੇ।
ਸੇਰੂ। ਜੀ।
ਤੇ ਉਹ ਚੀਜ਼ਾਂ ਜਿਵੇਂ ਵੱਡੀ ਕੋਈ ਰੇਹੜੀ ਆ ਗਈ, ਪਹਿਲਾਂ ਆਪਾਂ ਗੱਡੇ ਦੇਖੇ ਨੇਗੇ, ਲੱਕੜ ਦੇ ਪਹੀਆਂ ਵਾਲੇ ਗੱਡੇ।
ਜੀ।
ਫਿਰ ਉਹ ਲੱਕੜ ਦੇ ਪਹੀਏ ਚਲੇ ਗਏ, ਫਿਰ ਉਹਨਾਂ ਤੇ ਰਬੜ ਦੇ ਟਾਇਰ ਆ ਗਏ।
ਰਬੜ ਆ ਗਈ।
ਹਾਂ, ਉਹਨੂੰ ਆਪਾਂ ਰੇਹੜੀ ਬੋਲਦੇ ਹਾਂ। ਉਹਦੇ ਉੱਤੇ ਦੋ ਬਲਦ ਉਹਦੇ ਮੂਹਰੇ ਜੁੜਦੇ ਹੁੰਦੇ ਸੀਗੇ। ਗੱਲ ਕਰ ਉਹਨਾਂ ਦੇ ਪਹੀਏ ਨੇ ਜਿਹੜੇ ਉਹ ਰਬੜ ਦੇ ਹੋ ਗਏ।
ਜੀ।
ਤੇ ਰੇਹੜੀ ਤੇ ਗੱਡੇ ਦੇ ਵਿੱਚ ਇਹ ਫਰਕ ਆ, ਜਿਹੜਾ ਪੁਰਾਣੇ ਲੱਕੜ ਵਾਲਾ ਗੱਡਾ, ਉਹਦੇ ਟਾਇਰਾਂ ਦੇ ਵਿੱਚ ਵਿੱਚ ਉਹਦਾ ਆ ਜਾਂਦਾ ਹੁੰਦਾ ਸੀਗਾ, ਕਹਿ ਲਓ ਵੀ ਹਿੱਸਾ।
ਜੀ, ਜਿਹਦੇ ਪਰ ਆਪਾਂ ਸਮਾਨ ਰੱਖਦੇ ਆ।
ਹਾਂ ਹਾਂ ਹਾਂ, ਉਹਦਾ ਥੱਲਾ ਤਲ, ਉਹਦਾ ਰੇਹੜੇ ਦਾ ਤਲ ਉਹ ਟਾਇਰਾਂ ਦੇ ਵਿੱਚ ਵਿੱਚ ਆ ਜਾਂਦਾ ਸੀਗਾ। ਗੱਡੀ ਦੇ ਜਿਹੜੇ ਟਾਇਰ ਨੇ ਉਹ ਹੇਠਾਂ ਹੁੰਦੇ ਸੀਗੇ, ਸਾਰਾ ਉਹਦਾ ਤਾਲਾ ਜਿਹੜਾ ਉਹ ਉੱਪਰ ਹੁੰਦਾ ਸੀਗਾ।
ਅੱਛਾ, ਟਾਇਰ ਹੇਠਾਂ ਹੀ ਹੁੰਦੇ ਸੀਗੇ ਉਹ, ਮਤਲਬ ਜਾਣੀ ਟਾਇਰਾਂ ਦੇ ਵਿੱਚ ਨਹੀਂ ਸੀ ਹੁੰਦਾ।
ਹਾਂ ਹਾਂ, ਗੱਡੀ ਦੇ ਟਾਇਰ ਹੇਠਾਂ ਹੁੰਦੇ ਸੀਗੇ। ਹਾਂ ਹਾਂ ਹਾਂ, ਤੇ ਗੱਡੇ ਦੇ ਜਿਹੜੇ ਪਹੀਏ ਸੀਗੇ ਉਹ ਵੱਡੇ ਹੁੰਦੇ ਸੀਗੇ।
ਹੂੰ
ਉਹ ਰੇਹੜੇ ਦੀ ਬਣਤਰ, ਰੇਹੜੇ ਇੰਨਾ ਫਰਕ ਆ ਗੱਡੀ ਤੇ ਰੇਹੜੇ ਦਾ ਕੀ ਫਰਕ, ਜੇ ਆਪਾਂ ਅੱਜ ਕਿਸੇ ਨੂੰ ਜਾਂ ਪੁਰਾਣੇ ਬਜ਼ੁਰਗ ਨੂੰ ਪੁੱਛੀਏ ਤਾਂ ਉਹ ਇਹ ਦੱਸੂਗਾ ਵੀ ਰੇਹੜਾ ਜਿਹੜਾ ਗੱਡਾ ਉਹ ਪਾਸ ਨਹੀਂ ਸੀ ਮਾਰਦਾ ਹੁੰਦਾ, ਪਲਟਦਾ ਨਹੀਂ ਸੀ ਹੁੰਦਾ।
ਹੂੰ ਜਿਹੜਾ ਗੱਡਾ ਸੀਗਾ ਉਹਦਾ ਕਾਰਨ ਹੈ ਵੀ ਟਾਇਰ ਉਹਦੇ ਬਾਹਰ ਹੁੰਦੇ ਸੀ।
ਹਾਂ ਹਾਂ, ਜਿਹੜੀ ਹਾਂ, ਟਾਇਰ ਉਹਦੇ ਬਾਹਰ ਹੁੰਦੇ ਸੀਗੇ ਤੇ ਉਹਦੇ ਤਾਲਾ ਉਹ ਵਿੱਚ ਵਿੱਚ ਹੁੰਦਾ ਸੀਗਾ।
ਹੂੰ। ਉਹਦੀ ਬਾਡੀ ਜਿਹੜੀ ਹੈ, ਜਿਹਨੂੰ ਚੈਸੀ ਕਹਿ ਲਈਏ ਭਾਵੇਂ ਅੱਜ ਦੀ ਭਾਸ਼ਾ 'ਚ ਨਾ ਜੀ।
ਹਾਂ, ਜਿਹੜੀ ਬੋਡੀ ਆ ਉਹ ਸਾਰੀ ਜਿਹਨੂੰ ਆਪਾਂ 85 ਕਹਿ ਲਈਏ ਅੱਜ ਦੇ ਸਮੇਂ ਦੇ ਵਿੱਚ।
ਹਾਂ।
ਰੇਹੜੀ ਆ ਜਿਹੜੀ ਇਹ ਪਾਸ ਮਾਰ ਜਾਂਦੀ ਹੁੰਦੀ ਸੀਗੀ। ਹਾਂ ਹਾਂ, ਪਲਟ ਜਾਂਦੀ ਹੁੰਦੀ ਸੀਗੀ।
ਅੱਛਾ, ਰੇਹੜੀ ਪਲਟ ਜਾਂਦੀ ਸੀ।
ਹਾਂ, ਇਹਨੂੰ ਵੱਟਾਂ ਬੁੱਟਾਂ ਦੇ ਉਹਦੀ ਖਾਲਾਂ ਖੂਲਾਂ ਦੇ ਉਹਦੀ ਬੜੀ ਸਾਵਧਾਨੀ ਨਾਲ ਲੰਘਾਉਣਾ ਪੈਂਦਾ ਹੁੰਦਾ ਸੀਗਾ।
ਹੂੰ। ਅੱਛਾ, ਉਹ ਕਾਰਖਾਨਾ ਜਿਹੜਾ ਤੁਸੀਂ ਕਹਿ ਰਹੇ ਜੀ, ਮੈਨੂੰ ਕਾਰਖਾਨਾ ਬੜਾ ਇੰਟਰਸਟਿੰਗ ਲੱਗਿਆ।
ਹਾਂਜੀ।
ਹਾਂਜੀ, ਸਰੋਤੇ ਵੀ ਕਰਨਗੇ ਕਮੈਂਟ ਵੀ ਕਾਰਖਾਨਾ ਹੁੰਦਾ ਸੀ। ਕਾਰਖਾਨੇ ਅੱਜ ਕੱਲ੍ਹ ਜਿੱਦਾਂ ਕਾਰਖਾਨੇ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਉਹ ਕਾਰਖਾਨਾ ਜਿਹੜਾ ਸੀ ਨਾ ਜੀ, ਉਹਦੇ 'ਚ ਜਿਹੜਾ ਖੇਤੀ ਦੇ ਸੰਦ ਨੇ ਜਾਂ ਘਰੇਲੂ ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਸਾਨੂੰ ਉਸ ਸਮੇਂ ਵਿੱਚ ਪੈਂਦੀ ਸੀ, ਤਾਂ ਉਹਨਾਂ ਚੀਜ਼ਾਂ ਨੂੰ ਬਣਾਉਣ ਦੇ ਲਈ ਕਾਰੀਗਰ, ਉਹ ਕਈ ਕਈ ਕਾਰੀਗਰ ਲੱਗੇ ਹੁੰਦੇ ਸੀ ਉੱਥੇ।
ਹਾਂ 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 ਹਾਂ, ਉੱਥੇ ਇੱਕ ਜਾਂ ਦੋ ਮਿਸਤਰੀ ਉਹ ਰਿਪੇਅਰ ਕਰਦੇ ਹੁੰਦੇ ਸੀਗੇ ਉਹ ਚੀਜ਼ਾਂ।
ਨਹੀਂ, ਉਹ ਜਿਹੜਾ ਕਾਰਖਾਨਾ ਹੁੰਦਾ ਸੀਗਾ ਉਹ ਖਾਸ ਇੱਕ ਤਰ੍ਹਾਂ ਦਾ ਜਿਹੜਾ ਹੈ ਵਰਕਸ਼ਾਪ ਸੀਗੀ।
ਉਹ ਹਾਂ, ਉਹ ਵਰਕਸ਼ਾਪ ਵੀ ਇੱਕ ਉਹ BBC ਤਰ੍ਹਾਂ ਦੀ ਹੁੰਦਾ ਸੀਗਾ। ਉੱਥੇ ਸੱਥ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਬੈਠੇ ਹੁੰਦੇ ਸੀਗੇ ਤੇ ਉੱਥੇ ਹਰ ਤਰ੍ਹਾਂ ਦੀ ਗੱਲਬਾਤ ਉਹਨਾਂ ਨੂੰ ਪਿੰਡ ਦੇ ਵਿੱਚ ਪਤਾ ਲੱਗ ਜਾਂਦੀ ਸੀ ਵੀ ਇੱਥੇ ਆਹ ਘਟਨਾ ਵਾਪਰੂਗੀ, ਇੱਥੇ ਆਹ ਘਟਨਾ ਵਾਪਰੀ।
ਆਏ ਹਾਏ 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 ਹਾਏ।
ਤੇ ਉੱਥੇ ਤਾਸ਼ ਖੇਡਣ ਵਾਲੇ ਬੰਦੇ ਵੀ 20, 25, 50 ਬੰਦੇ ਤਾਂ ਆਮ ਹੀ ਉੱਥੇ ਬੈਠੇ ਰਹਿੰਦੇ ਹੁੰਦੇ ਸੀ ਕਾਰਖਾਨੇ ਦੇ ਵਿੱਚ।
ਕਾਰਖਾਨੇ 'ਚ ਕੰਮ ਵੀ ਚੱਲੀ ਜਾਂਦਾ ਸੀਗਾ, ਗੱਲਾਂ ਵੀ ਹੋਈ ਜਾਂਦੀਆਂ ਸੀਗੀਆਂ।
ਹਾਂ ਹਾਂ ਹਾਂ, ਗੱਲਾਂ ਬਾਤਾਂ ਵੀ ਕਰੀ ਜਾਂਦੇ ਹੁੰਦੇ ਸੀਗੇ।
ਤੇ ਪੁਰਾਣਾ ਮਾਹੌਲ ਦੇਖੋ ਕਿੰਨਾ ਵਧੀਆ ਸੀ, ਜਿੱਦਾਂ ਹੁਣ ਅਸੀਂ ਬੈਠੇ ਜਾਮਣ ਹੇਠਾਂ, ਉਹ ਦਰਖਤਾਂ ਹੇਠਾਂ ਬੈਠਣਾ ਨਾ,
ਹਾਂ, ਬਹੁਤ ਇੰਟਰਸਟਿੰਗ। ਹਾਂਜੀ ਹਾਂਜੀ, ਛਾਵੇਂ, ਦਰਖਤਾਂ ਦੀ ਛਾਵੇਂ।
ਦਰਖਤਾਂ ਦੀ ਛਾਵੇਂ।
ਹਾਂ, ਉੱਥੇ ਪਾਣੀ ਦੇ ਘੜੇ ਪਏ ਹੁੰਦੇ ਸੀਗੇ ਤੇ ਉੱਥੇ ਹੀ ਉਹਨਾਂ ਨੇ ਪਾਣੀ ਵਗੈਰਾ ਪੀਣਾ, ਤਾਂ ਤਾਸ਼ ਵਾਲਿਆਂ ਨੇ ਤਾਸ਼ ਖੇਡੀ ਜਾਣੀ, ਗੱਲਾਂ ਬਾਤਾਂ ਵਾਲਿਆਂ ਨੇ ਗੱਲਾਂ ਬਾਤਾਂ ਕਰੀ ਜਾਣੀਆਂ।
ਆਏ ਹਾਏ।
ਉਹ ਕਈ ਤਰ੍ਹਾਂ ਦੇ ਸਰੋਤੇ ਹੁੰਦੇ ਸੀ ਪਿੰਡਾਂ ਦੇ ਵਿੱਚ।
ਹੂੰ
ਕਈ ਜਿਵੇਂ ਗਿਆਨ ਦੀਆਂ ਗੱਲਾਂ ਕਰਨ ਵਾਲੇ ਬਜ਼ੁਰਗ ਹੁੰਦੇ ਸੀਗੇ, ਉਹ ਉਹਨਾਂ ਕੋਲੇ ਵੀ ਜਾ ਕੇ ਬੰਦੇ ਬਹਿ ਜਾਣੇ ਤੇ ਤਾਸ਼ ਖੇਡਣ ਵਾਲਿਆਂ ਕੋਲੇ ਅੱਡ ਜਾ ਕੇ ਬੰਦੇ ਬਹਿ ਜਾਣੇ।
ਹੂੰ।
ਜਿਵੇਂ ਸਟੂਡੈਂਟ ਵਿਦਿਆਰਥੀ ਨੇ ਜਿਹੜੇ, ਇਹ ਅਲੱਗ ਪਾਸੇ ਬਹਿ ਜਾਣੇ, ਇਹਨਾਂ ਨੇ ਆਪਣੀ ਪੜ੍ਹਾਈ ਲਿਖਾਈ ਦੀਆਂ ਗੱਲਾਂ ਕਰਨੀਆਂ।
ਅੱਛਾ। ਜਿਹੜੇ ਜ਼ਿਮੀਂਦਾਰ ਕਿਸਾਨ ਹੁੰਦੇ ਸੀਗੇ, ਉਹ ਆਪਣੇ ਅਲੱਗ ਉਹਨਾਂ ਦੀ ਬੈਠਕ ਹੁੰਦੀ ਸੀਗੀ, ਉਹਨਾਂ ਨੇ ਆਪਣੀਆਂ ਖੇਤੀਬਾੜੀ ਦੀਆਂ ਉਹ ਗੱਲਾਂ ਬਾਤਾਂ
ਮਤਲਬ ਖੁੱਲ੍ਹੀ ਸੱਥ। ਹਾਂ। ਅੱਜ ਕੱਲ੍ਹ ਜਿੱਦਾਂ ਆਪਾਂ ਕਹਿੰਦੇ ਨਾ ਵੀ ਇੱਕ ਬੋਹੜ ਦੇ ਦਰਖਤ ਥੱਲੇ ਅਸੀਂ ਬਹਿ ਗਏ, ਉਹ ਚੌਗਿਰਦਾ ਜਿਹਾ ਬਣਾ ਕੇ, ਉਹ ਨਹੀਂ, ਉਹ ਮਤਲਬ ਕਿ ਕਾਫੀ ਵੱਡਾ ਏਰੀਆ ਹੁੰਦਾ ਸੀਗਾ। ਉਹਦੇ 'ਚ ਹਲਟੀ ਵੀ ਚੱਲਦੀ ਹੁੰਦੀ ਸੀ।
ਹਾਂ, ਉੱਥੇ
ਇੱਕ ਮੈਨੂੰ ਇੱਥੇ ਕਿਸੇ ਪਿੰਡ 'ਚ ਮੈਂ ਗਿਆ ਸੀਗਾ, ਉੱਥੇ ਦੱਸ ਰਿਹਾ ਸੀਗਾ, ਉਹ ਕਹਿੰਦਾ ਵੀ ਇੱਥੇ ਹਲਟੀ ਸਾਡੇ ਬਜ਼ੁਰਗਾਂ ਦੀ ਹੁੰਦੀ ਸੀ। ਤੇ ਆਹ ਜਿਹੜਾ ਤੁਸੀਂ ਸਾਰਾ ਸੀਨ ਦੱਸਿਆ, ਹਾਂਜੀ, ਵੀ ਕੋਈ ਯੂਥ ਅਲੱਗ ਬੈਠੇ ਨੇ, ਤਾਸ਼ ਵਾਲੇ ਅਲੱਗ ਬੈਠੇ ਨੇ, ਸਿਆਣੇ ਨਾਲ ਗੱਲਾਂ ਕਰਨ ਵਾਲੇ ਅਲੱਗ ਬੈਠੇ ਨੇ, ਕੰਮ ਵੀ ਉੱਥੇ ਹੀ ਚੱਲ ਰਿਹਾ। ਹਾਂਜੀ। ਤਾਂ ਘਲਾੜੀ ਵੀ ਹੁੰਦੀ ਸੀਗੀ, ਉਹ ਇਸ ਤਰ੍ਹਾਂ ਦਾ ਸੀਨ ਹੁੰਦਾ ਸੀਗਾ। ਤੇ ਜਿਹੜਾ ਆਇਆ ਗਿਆ ਉਹਦੇ ਵਾਸਤੇ ਪਾਣੀ ਦਾ, ਜਲ ਦਾ ਇੰਤਜ਼ਾਮ, ਖਾਣ ਪੀਣ ਦਾ ਵੀ ਮਾੜਾ ਮੋਟਾ ਜਿੱਦਾਂ ਗੁੜ ਹੈ, ਇਹੋ ਜਿਹੀਆਂ ਚੀਜ਼ਾਂ ਦਾ ਇੰਤਜ਼ਾਮ ਵੀ ਹੁੰਦਾ ਸੀਗਾ। ਕੋਈ ਯਾਤਰੂ ਵੀ ਖੜ੍ਹ ਜਾਂਦਾ ਸੀ, ਰੁਕ ਜਾਂਦਾ ਸੀ।
ਹਾਂ, ਹਾਂ।
ਪੁਰਾਣੇ ਸਮੇਂ ਬੜੇ ਵਧੀਆ ਸੀ ਜੀ।
ਹਾਂ, ਉੱਥੇ ਪੁਰਾਤਨ ਇੱਕ ਤਖਤਪੋਸ਼।
ਹਾਏ, ਹਾਏ, ਹਾਏ।
ਹਾਂ, ਤਖਤਪੋਸ਼ ਦੇ ਉੱਪਰ ਆਪਣੇ ਜਿਹੜੇ ਬਜ਼ੁਰਗ ਬੈਠ ਕੇ ਗੱਲਾਂ ਬਾਤਾਂ ਕਰਦੇ ਹੁੰਦੇ ਸੀਗੇ। ਤੇ ਕਿਤੇ ਕਿਤੇ ਉਹ ਪਿੰਡਾਂ ਦੇ ਵਿੱਚ ਟੋਭੇ ਦੇ ਆਲੇ ਦੁਆਲੇ ਵੀ ਹੈਗੇ ਨੇਗੇ। ਅੱਛਾ। ਜਿਵੇਂ ਕੋਲ ਟੋਭਾ, ਟੋਭੇ ਦੇ ਦੋ ਨਾਕੇ ਹੋ ਗਏ, ਇੱਕ ਪਾਸੇ ਦੀ ਮੈਸਾਂ ਵੜਦੀਆਂ ਨੇ, ਇੱਕ ਪਾਸੇ ਦੀ ਮੈਸਾਂ ਨਿਕਲਦੀਆਂ ਨੇ, ਜਾਂ ਇੱਧਰਲੇ ਪਾਸੇ ਵਾਲੀਆਂ ਇੱਧਰ ਦੀ ਨਿਕਲਦੀਆਂ, ਉੱਧਰਲੇ ਪਾਸੇ ਦੀਆਂ ਉੱਧਰ ਨਿਕਲਦੀਆਂ ਨੇਗੀਆਂ। ਉਹ ਟੋਭਾ, ਸੱਥ ਜਾਂ ਖੂਹ ਲੱਗਿਆ ਹੋਇਆ, ਉਹ ਪੰਜਾਬ ਦੇ, ਪੁਰਾਤਨ ਪੰਜਾਬ ਦੇ ਸੀਨ ਨੇ, ਦ੍ਰਿਸ਼ ਨੇ ਜੀ।
ਹਾਏ ਹਾਏ ਹਾਏ। ਦੇਖੋ ਜੀ ਸਰੋਤਿਓ, ਜਗਸੀਰ ਸਿੰਘ ਜੀ ਕਲਾਲਾ, ਔਰ ਇਹ ਗੱਲਾਂ ਬਾਤਾਂ ਹੋ ਰਹੀਆਂ ਨੇ ਪੁਰਾਤਨ ਪੰਜਾਬ ਦੀਆਂ ਵੀ ਕਿੱਦਾਂ ਦਾ ਸੀ। ਅਸੀਂ ਵਿਰਸੇ ਵਿਰਾਸਤ ਤੇ ਕੰਮ ਕਰਦੇ ਹਾਂ। ਕਿੰਨਾ ਵਧੀਆ ਸਮਾਂ ਸੀ ਸਰੋਤਿਓ। ਔਰ ਮੇਰੀ ਜਗਸੀਰ ਜੀ ਕੋਸ਼ਿਸ਼ ਰਹਿੰਦੀ ਹੈ ਸਾਡੀ Balle Balle Films & Records ਤੋਂ, ਚੈਨਲ ਤੋਂ, ਵੱਡੇ ਬ੍ਰਦਰ ਤਜਿੰਦਰ ਚੋਪੜਾ ਜੀ ਤੇ ਮੈਂ ਲੱਗੇ ਹੋਏ ਹਾਂ ਇਸ ਪਾਸੇ ਨੂੰ, ਤੇ ਤੁਹਾਡੇ ਸਰੋਤਿਆਂ ਦੇ ਕਰਕੇ ਹੀ ਲੱਗੇ ਹੋਏ ਹਾਂ, ਕਿਉਂਕਿ ਤੁਸੀਂ ਸਾਡੀ ਡਰਾਈਵਿੰਗ ਫੋਰਸ ਜਿਹੜੀ ਹੈ, ਇਹ ਦੇਖਣ ਵਾਲੇ ਸਾਡੇ ਸਰੋਤੇ ਨੇ। ਜੇ ਅਸੀਂ ਤੁਰੇ ਫਿਰਦੇ ਹਾਂ ਨਾ ਜੀ, ਤਾਂ ਇਹ ਚਾਬੀ ਸਾਨੂੰ ਇਹ ਦਿੰਦੇ ਨੇ। ਇਹ ਪਸੰਦ ਬਹੁਤ ਕਰਦੇ ਨੇ। ਆਹ ਗੱਲਾਂ ਦੇ ਥੱਲੇ ਵੀ ਬਹੁਤ ਕਮੈਂਟ ਕਰਨਗੇ ਇਹ। ਇਹ ਹੰਢਾਈਆਂ ਹੋਈਆਂ ਨੇ ਬਹੁਤ ਸਾਰੇ ਲੋਕਾਂ ਨੇ ਗੱਲਾਂ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤਾਂ ਉਹ ਮੈਂ ਜਿਹੜੀ ਗੱਲ ਕਰ ਰਿਹਾ ਵੀ ਅਸੀਂ ਲੱਗੇ ਹੋਏ ਹਾਂ ਇਸ ਪਾਸੇ ਨੂੰ, ਤੇ ਮੇਰੀ ਇੱਛਾ ਹੈ ਕਿ ਇਹ ਚੀਜ਼ਾਂ ਨੂੰ ਅਸੀਂ ਦੌਰ ਨੂੰ ਵਾਪਸ ਲੈ ਕੇ ਜਿੰਨਾ ਕੁ ਲੈ ਕੇ ਆ ਸਕਦਾ, ਮੈਨੂੰ ਪਤਾ ਸਾਰਾ ਨਹੀਂ ਆ ਸਕਦਾ ਵਾਪਸ, ਪਰੰਤੂ ਖਾਣ ਪੀਣ ਦੀ ਗੱਲ ਜੇਕਰ ਕਰੀਏ ਜਗਸੀਰ ਜੀ, ਤਾਂ ਮੈਂ ਕਹਿੰਦਾ ਐਟਲੀਸਟ ਅਸੀਂ ਖਾਣ ਪਾਣ ਨੂੰ ਆਪਣੇ ਨੂੰ ਉਸ ਤਰੀਕੇ ਦਾ ਕਰਨ ਦੀ ਕੋਸ਼ਿਸ਼ ਕਿਵੇਂ ਕਰ ਸਕਦੇ ਹਾਂ, ਕੀ ਹੋ ਸਕਦਾ ਹੈ?
ਇਹ ਪੁਰਾਤਨ ਸਮੇਂ ਦੇ ਵਿੱਚ ਜਿਹੜੀ ਤੁਸੀਂ ਖੁਰਾਕ ਦੀ ਗੱਲ ਕਰਦੇ ਹੋ ਨਾ, ਉਦੋਂ ਸਾਰੀਆਂ ਚੀਜ਼ਾਂ ਹੀ ਘਰ ਦੀਆਂ ਹੁੰਦੀਆਂ ਸੀਗੀਆਂ। ਘਰ ਦਾ ਹੀ ਜਿਵੇਂ ਦੁੱਧ ਘਿਓ ਹੁੰਦਾ ਸੀਗਾ ਤੇ ਘਰ ਦੀਆਂ ਹੀ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ। ਕਿਸੇ ਵੇਲੇ ਤਾਂ ਐਂ ਮੰਨੋ ਵੀ ਕੋਧਰੇ ਦੀ ਰੋਟੀ, ਹਾਂਜੀ, ਜਿਹੜੀ ਕਣਕ ਦੀ ਰੋਟੀ ਹੈ ਤਾਂ ਦੇਖਣ ਨੂੰ ਕਦੇ ਕਦੇ ਹੀ ਮਿਲਦੀ ਹੁੰਦੀ ਸੀ।
ਕੋਧਰੇ ਦੀ ਰੋਟੀ, ਹਾਂ, ਠੀਕ ਹੈ।
ਹਾਂ, ਮੱਕੀ, ਬਾਜਰਾ, ਇਹ ਚੀਜ਼ਾਂ ਦੀ ਰੋਟੀ ਵੱਧ ਮਿਲਦੀ ਹੁੰਦੀ ਸੀਗੀ। ਕਣਕ ਤਾਂ ਕਦੇ ਆਏ ਗਏ ਤੋਂ ਹੀ ਮਸਾਂ ਮਿਲਦੀ ਹੁੰਦੀ ਸੀਗੀ। ਜੀ। ਤੇ ਉਦੋਂ ਤੋਂ ਬਿਨਾਂ ਦੁੱਧ ਘਿਓ ਆਮ ਘਰਾਂ ਦੇ ਵਿੱਚ ਚੱਲਦਾ ਹੁੰਦਾ ਸੀਗਾ। ਹਰੇਕ ਬੰਦੇ ਦੀ ਜਿਹੜੀ ਖੁਰਾਕ ਆ, ਉਹ ਵਧੀਆ ਹੁੰਦੀ ਸੀ, ਘਰੇਲੂ ਹੁੰਦੀ ਸੀਗੀ। ਉਦੋਂ ਮਿੱਟੀ ਦੇ ਭਾਂਡਿਆਂ ਦੇ ਵਿੱਚ ਜਿਹੜੇ ਆਪਣੇ ਰੋਟੀ ਬਣਾਉਣ ਵਾਲਾ ਤਵਾ, ਇਹ ਵੀ ਮਿੱਟੀ ਦਾ ਹੁੰਦਾ ਸੀਗਾ। ਜਿਵੇਂ ਕਹਿ ਲਓ ਪਿੱਛੇ ਜਿਹੇ ਲਾਲੂ ਪ੍ਰਸਾਦ ਯਾਦਵ ਆਇਆ, ਇਹਨੇ ਰੇਲਵੇ ਦੇ ਵਿੱਚ ਉਹ ਮਿੱਟੀ ਦੇ ਗਲਾਸ, ਮਿੱਟੀ ਦੇ ਭਾਂਡੇ ਵਿਕਣ ਲਾਤੇ ਸੀ।
ਜੀ। ਇੰਟਰੋਡਿਊਸ ਕਰੇ।
ਹਾਂ, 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 ਉਹ ਟਾਈਮ ਦੇ ਵਿੱਚ ਨਾ ਗਰੀਬ ਰੱਥ ਚਲਾਏ ਇਹਨੇ।
ਹਾਂ।
ਤੇ ਉਹ ਮਿੱਟੀ ਦੇ ਭਾਂਡੇ ਵਿਕਣ ਲਾਤੇ ਸੀਗੇ।
ਹਾਂ।
ਪੁਰਾਤਨ ਸਮੇਂ ਦੇ ਵਿੱਚ ਵੀ ਮਿੱਟੀ ਦੇ ਗਲਾਸ ਹੁੰਦੇ ਸੀਗੇ, ਮਿੱਟੀ ਦੇ ਕੁੱਜੇ ਹੁੰਦੇ ਸੀਗੇ।
ਜੀ।
ਜੇ ਅੱਜ ਵੀ ਆਪਾਂ ਸਟੀਲ ਦੇ ਭਾਂਡੇ ਦੇ ਵਿੱਚ ਦਹੀਂ ਜਮਾਉਂਦੇ ਹਾਂ ਤਾਂ ਉਹਦਾ ਟੇਸਟ ਆ ਜਿਹੜਾ, ਸਵਾਦ ਆ, ਉਹ ਹੋਰ ਤਰ੍ਹਾਂ। ਜੇ ਆਪਾਂ ਉਹਨੂੰ ਮਿੱਟੀ ਦੇ ਕੁੱਜੇ ਦੇ ਵਿੱਚ ਜਮਾਉਂਦੇ ਹਾਂ ਤਾਂ ਉਹਦਾ ਸਵਾਦ ਆ ਜਿਹੜਾ ਉਹ ਹੋਰ ਤਰ੍ਹਾਂ। ਕੋਈ ਵੀ ਦਾਲ ਸਬਜ਼ੀ ਆਪਾਂ ਉਹ 'ਚ ਹਾਂ, ਤੌੜੀ ਦੇ ਵਿੱਚ ਬਣਾਉਂਦੇ ਹਾਂ ਤਾਂ ਉਹਦਾ ਸਵਾਦ ਆ ਜਿਹੜਾ, ਆਨੰਦ ਆ, ਉਹ ਅਲੱਗ ਤਰ੍ਹਾਂ ਦਾ, ਵਧੀਆ।
ਤੌੜੀ 'ਚ ਬਣਾਉਂਦੇ ਹਾਂ। ਇਹੀ ਗੱਲ ਮੈਂ ਸਰੋਤਿਓ ਕਰਨੀ ਚਾਹੁੰਦਾ ਵੀ ਜਿਹੜੀ ਮਿੱਟੀ ਦੀ ਤੌੜੀ ਹੈ, ਤੌੜੀ ਦੀ ਕੁਕਿੰਗ ਹੈ ਜਿਹੜੀ ਸਲੋ ਕੁਕਿੰਗ ਜਾਂ ਹਾਰਾ ਜਿਹੜਾ ਹੈ, ਉਹ ਬੜਾ ਸਿੰਪਲ ਜਿਹਾ ਕਨਸੈਪਟ ਸੀਗਾ, ਉਹਨੂੰ ਅਸੀਂ ਹੁਣ ਵੀ ਅਡਾਪਟ ਕਰ ਸਕਦੇ ਹਾਂ।
ਹਾਰਾ, ਹਾਂ, ਹਾਂ।
ਛੋਟੇ ਮੋਟੇ ਵਿਹੜੇ ਸਾਡੇ ਘਰਾਂ ਵਿੱਚ ਹੈਗੇ ਨੇ, ਤਾਂ ਕਾਰਨਰ ਤੇ ਕਿਤੇ ਬਣਾ ਕੇ ਅਸੀਂ ਦਾਲ ਹਾਰੇ 'ਚ ਪਕਾ ਸਕਦੇ ਹਾਂ। ਸਾਨੂੰ ਪਕਾਣੀ ਚਾਹੀਦੀ ਹੈ।
ਇਹ ਹਾਰੇ ਦੇ ਵਿੱਚ ਨਾ ਦੋ ਚੀਜ਼ਾਂ ਹੁੰਦੀਆਂ ਸੀ। ਇੱਕ ਤਾਂ ਦਾਲ ਸਬਜ਼ੀ ਵੀ, ਦਾਲ ਵੀ ਆਪਾਂ ਬਣਨੀ ਰੱਖ ਦਿੰਦੇ ਸੀ ਉਹਦੇ ਵਿੱਚ।
ਜੀ।
ਤੇ ਇੱਕ ਉਹਦੇ ਵਿੱਚ ਦੁੱਧ ਰੱਖ ਦਿੰਦੇ ਹਾਂ, ਦੁੱਧ ਕੜ੍ਹੀ ਜਾਣਾ, ਉਹਨੇ ਲਾਲ ਹੋ ਜਾਣਾ।
ਦੁੱਧ ਕੱੜ੍ਹਦਾ ਸੀਗਾ।
ਉੱਪਰ ਉਹਦੇ ਘੱਟੋ ਘੱਟ ਐਡੀ ਉਂਗਲ ਮੋਟੀ, 1 ਇੰਚੀ ਜਾਂ ਅੱਧਾ ਇੰਚ ਮੋਟੀ ਮਲਾਈ ਆ ਜਾਂਦੀ ਹੁੰਦੀ ਸੀਗੀ।
ਹਾਂ।
ਉਹ ਮਲਾਈ ਜਦੋਂ ਕਿਤੇ ਚੋਰੀਓਂ ਛਪੋਰੀਓਂ ਖਾਣੀ ਤਾਂ ਬੜਾ ਨਜ਼ਾਰਾ ਆਉਣਾ। ਹਾਂ, ਤੇ ਉਹ ਜਦੋਂ ਲਾਲ ਦੁੱਧ ਵਾਲੀ ਲੱਸੀ ਪੀਣੀ ਤੇ ਉਹ ਲੱਸੀ ਦਾ ਵੀ ਸਵਾਦ ਬਹੁਤ ਵਧੀਆ ਹੁੰਦਾ ਸੀਗਾ। ਹਾਂ।
ਹੋ ਸਕਦੇ ਨੇ ਦੁਬਾਰਾ ਤੋਂ ਕਿ ਨਹੀਂ? ਇਹ ਤਾਂ ਹੋ ਸਕਦੇ ਨੇ।
ਇਹ ਤਾਂ ਛੋਟੇ ਕੰਮ ਨੇ ਜੀ, ਹੋ ਹਾਂ, ਉੱਧਰ ਮੈਂ ਦੇਖਿਆ ਜਿਵੇਂ ਭਾਈ ਰੂਪਾ ਪਿੰਡ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ, ਉੱਥੇ ਸਰਜੀਤ ਸਿੰਘ ਚੇਲਾ ਜੀ ਨੇ।
ਹੋ ਸਕਦੇ ਨੇ, ਕਰਨੇ ਚਾਹੀਦੇ ਨੇ। ਜੀ।
ਉਹ ਆਪਣਾ ਗਰੁੱਪ ਚਲਾਉਂਦੇ ਨੇ ਵਿਰਾਸਤੀ ਬਾਗ।
ਹਾਂ।
ਉਹ ਉਹਨਾਂ ਨੇ ਇੱਕ ਕੱਚਾ ਘਰ ਬਣਾਇਆ ਤੇ ਉਹਦੇ ਵਿੱਚ ਮੱਝਾਂ ਗਾਵਾਂ ਰੱਖੀਆਂ ਤੇ ਸਕੂਲ ਵੀ ਚੱਲਦਾ ਉਹਨਾਂ ਦਾ। ਉਹਦੇ ਵਿੱਚ ਹਾਰਾ ਵਗੈਰਾ ਇਹ ਚੀਜ਼ਾਂ ਉਹਨਾਂ ਦੀਆਂ ਹੈਗੀਆਂ ਨੇਗੀਆਂ।
ਘਰਾਂ ਵਿੱਚ ਸਰੋਤਿਓ ਕਰਿਓ ਕਮੈਂਟ, ਕਿਹਦਾ ਦਿਲ ਕਰਦਾ, ਹੁਣ ਦੱਸਿਓ ਕਮੈਂਟ ਕਰਕੇ, ਜਿਹਦਾ ਦਿਲ ਕਰਦਾ ਵੀ ਯਾਰ ਅਸੀਂ ਪੁਰਾਣੀਆਂ ਖੁਰਾਕਾਂ, ਜਿਹੜਾ ਰਹਿਣ ਸਹਿਣ ਸੀਗਾ, ਉਹਨੂੰ ਅਡਾਪਟ ਕਰੀਏ।
ਉਹ ਲਾਲ ਜਿਹਾ ਦੁੱਧ ਪੀਏ।
ਕਿਉਂਕਿ ਥੱਕ ਗਏ ਅਸੀਂ ਹੁਣ, ਹਾਂਜੀ, ਦੇਖ ਲਿਆ ਸਾਰਾ ਕੁਝ, ਭੱਜ ਭੱਜ ਕੇ ਵੀ ਹੱਫ ਗਏ, ਹੈ ਨਾ? ਪੈਸੇ ਦੀ ਦੌੜ ਪਿੱਛੇ ਵੀ ਦੌੜ ਦੌੜ ਕੇ ਦੇਖ ਲਿਆ। ਹੁਣ ਜਦੋਂ ਪਤਾ ਲੱਗ ਜਾਂਦਾ 50 ਕੁ ਸਾਲ ਦੀ ਉਮਰ ਤੋਂ ਬਾਅਦ ਦੋਹੇ ਪਾਸੇ ਬਰਾਬਰ ਦਿਖਣ ਲੱਗ ਜਾਂਦੇ ਆ।
ਹਾਂ, ਹਾਂ, ਹਾਂ।
ਹੈਂ, ਢਲਾਣ ਸ਼ੁਰੂ ਵੀ ਹੋ ਜਾਂਦੀ ਹੈ ਨਾ ਜੀ।
ਹਾਂ, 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 ਹਾਂ।
ਠੀਕ ਹੈ ਨਾ, ਵੀ ਹੁਣ ਇਸ ਤੋਂ ਬਾਅਦ ਕਿਆ ਸਮਝ ਆ ਜਾਂਦਾ ਬੰਦੇ ਨੂੰ ਫਲਸਫਾ ਜਿਹਾ। ਤਾਂ ਉੱਥੇ ਆ ਕੇ ਮੇਰਾ ਤਾਂ ਜਿੱਦਾਂ now I am 52, ਠੀਕ ਹੈ ਨਾ ਜੀ, ਤਾਂ 52 ਤੇ ਆ ਕੇ ਮੇਰਾ ਬਹੁਤ ਦਿਲ ਕਰਦਾ ਹੈ ਕਿ ਅਸੀਂ ਵਾਪਸੀ ਕਰੀਏ ਔਰ ਪੁਰਾਣੇ ਵਿਰਸੇ ਨਾਲ ਜੁੜੀਏ, ਕੱਚੀ ਜਗ੍ਹਾ ਤੇ ਬੈਠੀਏ, ਦਰਖਤਾਂ ਹੇਠਾਂ ਬੈਠੀਏ, ਆਨੰਦ ਲਈਏ।
ਪੁਰਾਣੇ ਨਾਲ ਜੁੜੀਏ। ਆਨੰਦ ਲਈਏ।
ਭੋਜਨ ਸਾਡੇ ਉਸ ਤਰੀਕੇ ਦੇ ਹੋਣ ਜਿੱਦਾਂ ਸਾਡੀਆਂ ਮਾਤਾਵਾਂ, ਦਾਦੀਆਂ ਪੰਜੀਰੀ, ਪਿੰਨੀਆਂ ਬਣਾਉਂਦੀਆਂ ਸਨ, ਉਹ ਅਸੀਂ ਖਾਈਏ।
ਬਣਾਉਂਦੀਆਂ ਹੁੰਦੀਆਂ ਸੀ।
ਜਿੱਦਾਂ ਤੁਸੀਂ ਮਲਾਈ ਦੇ ਦਾਅ ਦੀ ਗੱਲ ਕਰੀ ਵੀ ਜਿਹੜਾ ਉਹ ਮੋਟੀ ਮੋਟੀ ਮਲਾਈ, ਉਹ ਨਜ਼ਾਰਾ ਆ ਜਾਂਦਾ ਸੀ। ਕਈ ਵਾਰੀ ਤਾਂ ਮੈਂ ਹੁਣ ਵੀ ਨਾ ਜੀ <laughs> ਦੱਸ ਦਿੰਦਾ ਕੈਮਰੇ ਤੇ ਵੀ ਮਲਾਈ ਅੱਧੀ ਰਾਤ ਨੂੰ ਉੱਠ ਕੇ ਤਾਂ ਮੈਂ ਥੋੜ੍ਹੀ ਚੀਨੀ ਪਾ ਕੇ ਖਾ ਲੈਂਦਾ ਹੁੰਦਾ।
ਖਾ ਲੈਂਦਾ ਹੁੰਦਾ ਸੀ।
ਹੁਣ ਵੀ ਖਾ ਲੈਂਦਾ।
ਹਾਂ, ਹਾਂ, ਹਾਂ।
ਤਾਂ ਤੁਸੀਂ ਵੀ ਕਮੈਂਟ ਕਰੋ ਜਿਹੜੇ ਜਿਹੜੇ ਇਸ ਤਰੀਕੇ ਦਾ ਕੰਮ ਕਰ ਲੈਂਦੇ ਨੇ ਅਜੇ ਵੀ। ਤੇ ਉਹ ਚੀਜ਼ ਨੂੰ ਅਸੀਂ ਵਾਪਸ ਪਕੜੀਏ, ਹਾਰੇ ਦਾ ਸਿਸਟਮ ਕਰੀਏ। ਔਰ ਮੈਂ ਜਿੱਦਾਂ ਹੁਣ ਅੱਜ ਕੱਲ੍ਹ ਅਸੀਂ ਹਰ ਵੀਡੀਓ ਬਣਾਉਂਦੇ ਹਾਂ, ਬਜ਼ੁਰਗਾਂ ਕੋਲ ਜਾਂਦੇ ਨੇ ਜੀ, ਤਾਂ ਉਹ ਗੱਲ ਕਰਦੇ ਨੇ ਜੀ ਜਿਹੜੀ ਰੋਟੀ ਹੈ ਆਪਣੀ, ਬੇਰੜੇ ਦੀ ਰੋਟੀ ਦੀ ਗੱਲ ਕਰਦੇ ਨੇ, ਤਾਂ ਬੇਰੜੇ ਦੀ ਰੋਟੀ ਮੈਂ ਪਕਾਨਾ ਜੀ, ਮੈਂ ਖਾਨਾ ਜੀ ਕਾਫੀ ਦੇਰ ਤੋਂ, ਪਿਛਲੇ 4-5 ਸਾਲ ਤੋਂ, ਜਦੋਂ ਦੇ ਵਲੌਗਿੰਗ ਦੇ ਵਿੱਚ ਅਸੀਂ ਐਕਟਿਵ ਹੋਏ ਥੋੜ੍ਹੇ ਜ਼ਿਆਦਾ, ਤਾਂ ਜਿੱਦਾਂ ਜਿੱਦਾਂ ਕੁਝ ਇੰਟਰਵਿਊਜ਼ ਅਸੀਂ ਕਰੀਆਂ, ਤਾਂ ਮੈਂ ਹੁਣ ਉਹ ਖਾਣਾ ਔਰ ਇੰਨਾ ਆਨੰਦ ਆਉਂਦਾ। ਕਰਨਗੇ ਸਰੋਤੇ ਵੀ ਕਮੈਂਟ, ਬੇਰੜੇ ਦੀ ਰੋਟੀ।
ਉਹ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਰੋਟੀ, ਇੱਕ ਤਾਂ ਤਵੇ ਵਾਲੀ ਰੋਟੀ ਹੋ ਗਈ ਇੱਕ ਪਾਣੀ ਵਾਲੀ ਰੋਟੀ ਹੋ ਗਈ।
ਜੀ। ਪਾਣੀ ਹੱਥੀਂ ਕਹਿ ਦਿੰਦੇ ਆ।
ਹਾਂ, ਉਹਨੂੰ ਆਪਾਂ ਪਾਣੀ ਨਾਲ ਐਂ ਹਾਂ, ਹੱਥਾਂ ਨਾਲ ਹਾਂ, ਥੱਪੜ ਥੱਪੜ ਹਾਂ, ਵੇਲਣਾ ਨਹੀਂ ਉਹ 'ਚ ਯੂਜ ਹੋਣਾ, ਵਰਤੇ ਜਾਣਾ।
ਹਾਂ, ਉਹੀ ਉਸੇ ਦੀ ਗੱਲ ਕਰਦਾ ਮੈਂ। ਥਾਪੜ ਕੇ ਬਣਾਣੀ। ਉਹਦੇ 'ਚ ਵੇਲਣਾ ਨਹੀਂ ਲੱਗਣਾ।
ਤੇ ਇੱਕ ਰੋਟੀ ਤੰਦੂਰ ਵਾਲੀ ਹੁੰਦੀ ਸੀਗੀ।
ਹਾਂ।
ਹਾਂ, ਤੰਦੂਰ ਹੁਣ ਆਪਾਂ ਨੂੰ ਹੋਟਲਾਂ ਢਾਬਿਆਂ ਤੇ ਤਾਂ ਮਿਲ ਜਾਂਦੇ ਨੇਗੇ, ਪਰ ਉਹ ਉਸ ਤਰ੍ਹਾਂ ਦੇ ਤੰਦੂਰ ਨਹੀਂ। ਪਹਿਲਾਂ ਜਿਹੜੇ ਘਰਾਂ ਦੇ ਵਿੱਚ ਤੰਦੂਰ ਸੀ, ਉਹ ਬੁੜੀਆਂ ਭਖਾਉਂਦੀਆਂ ਹੁੰਦੀਆਂ ਸੀ, ਉਹ 'ਚ ਖਾਸਾ ਬਾਲਣ ਸਿੱਟ ਕੇ ਨਾ ਉਹਨੂੰ ਉਹ 'ਚ ਸੇਕ ਜਿਹਾ ਬਣਾ ਲੈਣਾ। ਫਿਰ ਉਹਦੇ ਵਿੱਚ ਐਂ ਤੰਦੂਰ ਵਾਲੀ ਰੋਟੀ ਖਾਣ ਦਾ ਜਿਹੜਾ ਨਜ਼ਾਰਾ ਉਹ ਅਲੱਗ ਹੁੰਦਾ ਸੀਗਾ। ਫਿਰ ਉਹ 'ਚ ਨਿਰੀਆਂ ਲਾਲ ਮਿਰਚਾਂ ਲਾਲ ਮਿਰਚਾਂ ਦੇ ਵਿੱਚ ਦੇਸੀ ਘਿਓ ਪਾ ਕੇ ਉੱਪਰ, ਤੇ ਉਹਦਾ ਜਿਹੜਾ ਆਨੰਦ ਆ ਉਹ ਹੋਰ ਹੁੰਦਾ ਸੀਗਾ।
ਜੀ। ਓਏ ਹੋਏ ਹੋਏ ਉਹ ਤਾਂ ਤੁਸੀਂ ਯਾਦ
ਅੱਜ ਜਿਵੇਂ ਆਪਾਂ ਤਿੰਨ ਟਾਈਮ ਦਾਲ ਸਬਜ਼ੀ ਖਾਂਦੇ ਆ, ਇਹ ਗਲਤ ਆ।
ਜੀ,
ਉਦੋਂ ਕਿਸੇ ਨਾ ਕਿਸੇ ਟਾਈਮ ਕਹਿ ਲਓ ਵੀ ਜਿਵੇਂ ਚਿੱਬੜਾਂ ਦੀ ਚਟਨੀ ਵਗੈਰਾ ਕੁੱਟ ਲੈਣੀ ਤੇ ਉਹ ਲਾਲ ਮਿਰਚਾਂ ਦੀ ਸਿੱਧਾ ਹੀ ਉਹਦੇ ਉੱਤੇ ਘਿਓ ਪਾ ਕੇ, ਹਾਂ, ਉਹ ਖਾ ਲੈਣਾ।
ਅਸੀਂ ਨਾ ਜੀ ਚਿੱਬੜਾਂ ਦੀ ਚਟਨੀ ਕੁਝ ਦਿਨ ਪਹਿਲਾਂ ਕਟਾਈ ਹੈ ਮਾਤਾ ਜੀ ਤੋਂ।
ਪੁਦੀਨੇ ਦੀ ਚਟਨੀ, ਹਾਂ।
ਚਿੱਬੜਾਂ ਦੀ ਵੀ।
ਹਾਂ ਹਾਂ
ਚਿੱਬੜਾਂ ਦੀ ਕੋਈ ਕਟਾਈ ਹੈ ਤੇ ਉਹਦੇ ਚ ਉਹਨਾਂ ਨੇ ਲਾਲ ਮਿਰਚ ਦੀ ਵਰਤੋਂ ਕਰੀ।
ਲਾਲ ਮਿਰਚ ਦੀ, ਹਾਂ। ਇਹਦੇ ਤੋਂ ਬਿਨਾ ਜਿਹੜਾ ਆਪਣਾ ਜਿਹੜਾ ਮਨੁੱਖੀ ਸਰੀਰ ਦੇ ਵਿੱਚ ਦੋ ਚੀਜ਼ਾਂ ਮੇਨ ਨੇ, ਇੱਕ ਇਹਦਾ ਦਿਲ ਵਧੀਆ ਹੋਣਾ ਚਾਹੀਦਾ ਤੇ ਇੱਕ ਲੀਵਰ ਵਧੀਆ ਹੋਣਾ ਚਾਹੀਦਾ।
ਹਾਏ ਹਾਏ ਹਾਏ।
ਤੇ ਕੌੜ ਤੁੰਮਾ ਜਿਹੜਾ ਇਹ ਕੌੜ ਤੁੰਮਾ ਨਾ, ਇਹਨੂੰ ਵੈਦਗਰੀ ਦੇ ਵਿੱਚ ਦੱਸਦੇ ਹੁੰਦੇ ਨੇ ਵੀ ਕਲੀ ਨਾਲ ਧੋ ਕੇ, ਹਾਂ, ਧੋ ਕੇ ਸੁਕਾ ਕੇ ਇੱਕ ਤਾਂ ਇਹਦੀ ਫੱਕੀ ਬਣਾ ਲਓ, ਦੂਜਾ ਇਹਦਾ ਅਚਾਰ ਵੀ ਪੈ ਜਾਂਦਾ ਹੁੰਦਾ ਸੀ।
ਕਲੀ ਨਾਲ, ਕੌੜ ਤੁੰਬੇ ਦਾ ਅਚਾਰ।
ਹਾਂ, ਕਲੀ ਵਿੱਚ
ਕੌੜ ਤੁੰਬੇ ਦੇ ਅਚਾਰ ਤੇ ਕਰਿਓ ਜੀ ਕਮੈਂਟ। ਹਾਂਜੀ।
ਹਾਂ, ਕੌੜ ਤੁੰਮੇ ਦਾ ਜਿਹੜਾ ਅਚਾਰ ਹੈ ਨਾ, ਇਹ ਮਨੁੱਖੀ ਲੀਵਰ ਵਾਸਤੇ ਸਭ ਤੋਂ ਵੱਧ ਫਾਇਦੇਮੰਦ ਚੀਜ਼
ਆ। ਤੁਸੀਂ ਦੋ ਚੀਜ਼ਾਂ ਕਰੀਆਂ, ਹਾਰਟ ਐਂਡ ਲਿਵਰ, ਜਾਂ ਕਹਿ ਲਓ ਦਿਲ ਅਤੇ ਦੂਜੇ ਪਾਸੇ ਲਿਵਰ ਨੂੰ ਜਿਗਰ ਕਹਿ ਦਿੰਦੇ ਆਪਾਂ ਜੀ।
ਹਾਂ, ਜਿਗਰ, ਜਿਗਰ ਦਾ ਟੁਕੜਾ।
ਆਏ ਹਾਏ ਹਾਏ।
ਜਿਗਰ ਦਾ ਟੁਕੜਾ।
ਦਿਲ, ਜੇਕਰ ਦਿਲ ਤੁਹਾਡਾ ਨਿਰੋਗ ਹੈ, ਦਿਲ ਇਕੱਲਾ ਨਿਰੋਗ ਜਿਹੜਾ ਹੈ ਫਿਜ਼ੀਕਲੀ ਨਹੀਂ,
ਆਪਾਂ ਹਾਂ, ਜਿਗਰ ਦੇ ਨਾਲ ਨਾ ਦੋ ਗੱਲਾਂ ਜੁੜੀਆਂ ਹੋਈਆਂ ਨੇ, ਜਿਗਰੀ ਯਾਰ, ਵੀ ਇਹ ਮੇਰਾ ਜਿਗਰੀ ਯਾਰ ਆ।
ਹਾਂ।
ਹਾਂ, ਦੂਜੇ ਨੰਬਰ ਤੇ ਜਿਗਰ ਦਾ ਟੁਕੜਾ। ਆਪਾਂ ਆਪਣੀ ਔਲਾਦ ਵਾਸਤੇ ਉਹ ਸ਼ਬਦ ਵਰਤਦੇ ਆ ਵੀ ਮੇਰੇ ਇਹ ਜਿਗਰ ਦਾ ਟੋਟਾ। ਬਾਕੀ ਅੰਗ ਨੇ ਜਿਹੜੇ ਸਾਰੇ ਉਹ ਸਰੀਰ ਦੇ ਵਿੱਚ ਦੋ ਦੋ ਨੇ, ਜਿਹੜਾ ਜਿਗਰ ਆ, ਲੀਵਰ ਆ, ਇਹ ਇੱਕ ਆ।
ਹਾਰਟ ਵੀ ਇੱਕੋ ਆ।
ਹਾਂ, ਹਾਰਟ ਵੀ ਇੱਕੋ ਹੀ ਆ।
ਲਓ ਜੀ, ਦਿਲ ਤੇ ਜਿਗਰ,
ਇਹ ਸਰੀਰ ਦੇ
ਇਹ ਸਰੀਰ ਦੇ ਦੋ ਇਹੋ ਜਿਹੇ ਅੰਗ ਨੇ, ਜੇਕਰ ਇਹ ਠੀਕ ਨੇ, ਠੀਕ ਦਾ ਮਤਲਬ ਇਹ ਹੈ ਕਿ ਸਿਰਫ ਇਹ ਨਹੀਂ ਕਿ ਇਹਨਾਂ ਦੀ ਫੰਕਸ਼ਨਿੰਗ ਠੀਕ ਹੈ, ਇਹਨਾਂ ਦੇ ਭਾਵ ਵੀ ਠੀਕ ਹੋਣੇ ਚਾਹੀਦੇ, ਦਿਲ ਤੁਹਾਡਾ ਖਿੜਿਆ ਹੋਇਆ ਹੋਣਾ ਚਾਹੀਦਾ ਹੈ, ਦੂਜੇ ਨੂੰ ਪਿਆਰ ਕਰਨ ਵਾਲਾ ਹੋਣਾ ਚਾਹੀਦਾ ਹੈ, ਮਲਾਪੜਾ ਹੋਣਾ ਚਾਹੀਦਾ ਹੈ।
ਬਿਲਕੁਲ, ਬਿਲਕੁਲ। ਪਿਆਰ ਕਰਨ ਵਾਲਾ ਹੋਣਾ ਚਾਹੀਦਾ, ਹਾਂ।
ਇਹ ਵੀ ਜ਼ਰੂਰੀ ਹੈ ਨਾ ਜੀ, ਤਾਂ ਹੀ ਦਿਲ ਦੀ ਸਿਹਤ ਠੀਕ ਹੋਊਗੀ।
ਇਹ ਵੀ ਜ਼ਰੂਰੀ ਹੈ। ਹਾਂ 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 ਹਾਂ।
ਕੱਲਾ ਤੁਹਾਡੀਆਂ ਜਿਹੜੀਆਂ ਨਾਲੀਆਂ ਨੇ, ਨਾੜੀਆਂ ਨੇ ਦਿਲ ਦੀਆਂ, ਉਹਨਾਂ 'ਚ ਖੂਨ ਵਧੀਆ ਦੌੜ ਰਿਹਾ ਹੈ, ਇਹ ਨਹੀਂ ਮਤਲਬ ਕਿ ਉਹਦੇ ਵਿੱਚ ਭਾਵ ਵੀ ਅੱਛੇ ਹੋਣ।
ਜਿਵੇਂ ਉਹ ਛੇ ਹਾਂ, ਸ਼ੇਖ ਫਰੀਦ ਜੀ ਨੇ ਬਾਣੀ ਵਿੱਚ ਲਿਖਿਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕੁਝ ਪਾਏ।
ਹੂੰ
ਹੁਣ ਇਹ ਗੱਲ ਆ ਜਿਹੜੇ ਆਪਾਂ ਅਰਥ ਸਮਝੀਏ, ਫਰੀਦਾ ਬੁਰੇ ਦਾ ਭਲਾ ਕਰ, ਵੀ ਆਪਾਂ ਨੂੰ ਬੁਰੇ ਦਾ ਵੀ ਭਲਾ ਕਰਨਾ ਚਾਹੀਦਾ।
ਹੂੰ ਜੀ।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਵੀ ਆਪਣੇ ਮਨ ਦੇ ਵਿੱਚ ਗੁੱਸਾ ਨਾ ਰੱਖ ਕਿਸੇ ਦੇ ਪ੍ਰਤੀ ਵੀ, ਫਿਰ ਤੁਹਾਨੂੰ ਕੋਈ ਰੋਗ ਨਹੀਂ ਲੱਗੂਗਾ।
ਜੀ,
ਦੇਹੀ ਰੋਗ ਨਾ ਲੱਗੂ, ਦੇਹ ਨੂੰ, ਸਰੀਰ ਨੂੰ ਕੋਈ ਰੋਗ ਨਹੀਂ ਲੱਗੂਗਾ।
ਕੋਈ ਰੋਗ ਨਹੀਂ ਲੱਗੇਗਾ।
ਹਾਂ, ਪੱਲੇ ਸਭ ਕੁਝ ਪਾਏ, ਤੁਹਾਡੇ ਕੋਲੇ ਸਾਰਾ ਕੁਝ ਹੀ ਹੈ।
ਹਾਏ ਹਾਏ ਹਾਏ, ਗੱਲ ਮੁਕਾਤੀ ਇੱਕੋ ਨੁਕਤੇ 'ਚ ਹੈਂ।
ਹਾਂ ਹਾਂ, ਤੁਸੀਂ ਹਾਂ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਨੇ ਸ਼ੇਖ ਫਰੀਦ ਜੀ ਨੇ। ਹਾਂ, ਹਾਂਜੀ।
ਹਾਂ।